ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜਿਹੜੇ ਕਿਸਾਨ ਅਤੇ ਕੰਪਨੀ ਵਾਲੇ ਨੇ, ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਨਹੀਂ ਬਣ ਰਿਹਾ ਤੇ ਜਿਹੜੇ ਕਿਸਾਨ ਨੇ ਉਹ ਇਹ ਕਹਿ ਰਹੇ ਨੇ ਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਉਹ ਘੱਟ ਰੇਟਾਂ ਦੇ ਉੱਤੇ ਸਾਤੋਂ ਜਾਣਬੁੱਝ ਕੇ ਧੱਕੇ ਨਾਲ ਅਕਵਾਇਰ ਕੀਤੀਆਂ ਗਈਆਂ ਨੇ, ਜਾਂ ਤਾਂ ਸਾਨੂੰ ਸਾਡੀਆਂ ਜ਼ਮੀਨਾਂ ਦਾ ਬਣਦਾ ਹੱਕ ਦੇਵੋ, ਨਹੀਂ ਤਾਂ ਅਸੀਂ ਸੰਘਰਸ਼ ਕਰਦੇ ਰਹਾਂਗੇ। ਤੇ ਇਸੇ ਸੰਬੰਧ ਦੇ ਵਿੱਚ ਜਦੋਂ ਕਿਸਾਨ ਆਪਣਾ ਸੰਘਰਸ਼ ਕਰ ਰਹੇ ਸੀ ਤਾਂ ਉੱਥੇ ਟਕਰਾਓ ਦੀ ਸਥਿਤੀ ਬਣਦੀ ਹੈ ਤੇ ਜਿਹੜੇ ਕਿਸਾਨ ਨੇ ਕੁਝ ਜ਼ਖਮੀ ਵੀ ਹੋ ਜਾਂਦੇ ਨੇ, ਕੁਝ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਜ਼ਖਮੀ ਹੁੰਦੇ ਨੇ। ਤੇ ਇਸ ਸੰਬੰਧ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਨੇ ਉਹ ਕਹਿ ਰਹੇ ਨੇ ਕਿਸਾਨ ਯੂਨੀਅਨ ਦੇ ਕਿ ਜਦੋਂ ਤੱਕ ਕਿਸਾਨਾਂ ਨੂੰ ਰੇਟ ਨਹੀਂ ਵਾਜਬ ਮਿਲਦਾ, ਜਦੋਂ ਤੱਕ ਉਹਨਾਂ ਨੂੰ ਸਹੀ ਕਿਸਾਨਾਂ ਨੂੰ ਜ਼ਮੀਨਾਂ ਦਾ ਰੇਟ ਨਹੀਂ ਮਿਲ ਜਾਂਦਾ, ਉਨਾ ਚਿਰ ਅਸੀਂ ਸੰਘਰਸ਼ ਕਰਦੇ ਰਹਾਂਗੇ। ਕੀ ਕਹਿ ਰਹੇ ਨੇ ਜੋਗਿੰਦਰ ਉਗਰਾਹਾਂ, ਉਹ ਤੁਹਾਨੂੰ ਦਿਖਾਉਂਦੇ ਹਾਂ।
ਦੇਖੋ, ਭਾਰਤਮਾਲਾ ਪ੍ਰੋਜੈਕਟ ਤੇ ਜ਼ਮੀਨਾਂ ਦੀ ਕੀਮਤ ਨੂੰ ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ। ਇਸ ਕਰਕੇ ਸਾਡੀ ਇਹਦੇ ਤੇ ਸਾਡੀ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਹੈ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ, ਉਹਨਾਂ ਦੀਆਂ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ, ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਰਵਾਈ ਕੰਪਨੀ ਨਹੀਂ ਕਰੂ। ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ, ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ, ਉਹਨਾਂ ਦੀ ਕੀਮਤਾਂ ਤੇ ਤੁਹਾਡੇ ਤਸੱਲੀ ਨਹੀਂ, ਤੁਸੀਂ ਉਹ ਜ਼ਮੀਨਾਂ ਜਬਰੀ 21 ਤਰੀਕ ਨੂੰ ਤੁਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨ ਆ ਗਏ, ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ। ਇਸ ਕਰਕੇ ਕੱਲ ਅਸੀਂ ਇਹਦੇ ਵਿਰੋਧ ਚ ਆਏ, ਜਿਹਦੇ 'ਚ ਲਾਠੀ ਚਾਰਜ ਹੋਇਆ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ। ਉਹਦੇ ਸੰਬੰਧ 'ਚ ਅਸੀਂ 1.5 ਘੰਟਾ, 2 ਘੰਟੇ, 3 ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ। ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ, ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੀ ਕੀਮਤ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਇੱਥੇ ਕੰਮ ਨਹੀਂ ਚੱਲਣਾ ਚਾਹੀਦਾ।
ਆਖਿਰਕਾਰ ਮੀਟਿੰਗ ਦੇ ਵਿੱਚ ਕੀ ਫੈਸਲਾ?
ਇਸ ਗੱਲ ਤੇ ਉਹ ਐਗਰੀ ਹੋਏ ਆ ਵੀ ਠੀਕ ਹੈ, ਤੁਸੀਂ ਸਾਨੂੰ ਸਹਿਯੋਗ ਦਿਓ। 5 ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ। ਓਨਾ ਚਿਰ ਸਾਡੀ ਟੀਮ ਹੈ ਜਿਹੜੀ ਜ਼ਿਲ੍ਹਾ ਟੀਮ, ਉਹਨਾਂ ਨੂੰ ਸਹਿਯੋਗ ਦੇ।
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਰਵੱਈਆ
ਕਮੇਟੀ, ਸਾਡੀ ਕਮੇਟੀ ਹੈ ਜੀ ਜਿਹੜੀ ਜ਼ਿਲ੍ਹਾ ਕਮੇਟੀ, ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ, ਉਹਦੇ ਕੋਲ ਸਾਰੇ ਦਸਤਾਵੇਜ਼ ਨੇ ਜਿਹਦੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਨੇ ਪੈਸੇ ਨਹੀਂ ਚੱਕੇ ਜੀ। ਆਹ ਦੇਖੋ, ਆਹ ਦਸਤਾਵੇਜ਼ ਹੈ ਇਹਨਾਂ ਨੇ, ਆਹ ਚਾਹਲ ਪਰਿਵਾਰ ਦੇ ਮੇਰੇ ਖਿਆਲ 40 ਘਰ ਨੇ, ਉਹਨਾਂ ਦੇ ਘਰਾਂ ਦੇ ਜਿਹੜੇ ਮਤਲਬ ਸ਼ੇਰਗੜ੍ਹ ਦੇ ਕਿੰਨੇ ਪਰਿਵਾਰ ਨੇ, ਉਹਨਾਂ ਨੇ ਪੈਸੇ ਨਹੀਂ ਚੱਕੇ ਜਿਹਨੇ ਤੁਸੀਂ ਕਹੋ ਕਿ ਪੈਸੇ ਚੱਕ ਲਏ। ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਸ਼ਾਰਟ ਆਊਟ ਹੋਣਗੀਆਂ, ਉਹ ਤੋਂ ਬਾਅਦ ਕੋਈ ਫੈਸਲਾ।
ਪ੍ਰਸ਼ਾਸਨ ਦਾ ਰਵੱਈਆ ਕਿਹੋ ਜਿਹਾ ਸੀਗਾ ਜੀ, ਜਿਵੇਂ ਕੱਲ ਬੜੀ ਸਖਤੀ ਨਾਲ ਪੇਸ਼ ਆਏ ਸੀਗੇ?
ਦੇਖੋ, ਪ੍ਰਸ਼ਾਸਨ ਦਾ ਰਵੱਈਆ ਤਾਂ ਜੀ ਇਹੋ ਜਿਹਾ ਤਾਂ ਗੱਲਬਾਤ ਦੇ ਵਿੱਚ ਤਾਂ ਠੀਕ ਹੀ ਹੁੰਦਾ ਸਭ ਦਾ ਰਵੱਈਆ।
ਅੱਛਾ।
ਫਿਰ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ ਨੇ ਵੀ ਕੀਤੀਆਂ, ਅਸੀਂ ਵੀ ਆਪਣੀਆਂ ਕੀਤੀਆਂ।
ਸਹਿਮਤੀ।
ਕੌੜੀ ਕਸਾਲੀ ਗੱਲ ਕੋਈ ਇੰਨੀ ਹੋਈ ਨਹੀਂ।
ਅੱਛਾ, ਸਹਿਮਤੀ ਜਿਹੜੀ ਹੈ ਉਹ 48 ਤੇ 72 ਲੱਖ ਦੇ ਵਿੱਚ ਬਣੀ ਹੋਈ ਸੀ ਜਿਹੜੀ ਰੇਟ ਸੀ।
ਦੇਖੋ, ਅਜੇ ਲੱਖ ਦਾ 48 ਦਾ ਨਹੀਂ, ਆਪਣਾ ਅਗਲੇ ਪਿੰਡਾਂ ਦਾ ਤੇ ਪਿਛਲੇ ਪਿੰਡਾਂ ਦੇ ਵੇਰਵੇ ਦਾ, ਉਹਦੇ ਤਰੀਕੇਕਾਰ ਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ, ਕਿਵੇਂ ਕਿੱਥੋਂ ਹੋਣਗੀਆਂ, ਕਿਹੜੇ ਤਰੀਕਾ ਕੀ ਅਪਣਾਉਣਾ ਪਊਗਾ, ਉਹ ਸਾਰੀ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਦਾ ਸਹਿਯੋਗ।
ਜੀ।
ਦੇਖੋ, ਭਾਰਤਮਾਲਾ ਪ੍ਰੋਜੈਕਟ ਤੇ ਜ਼ਮੀਨਾਂ ਦੀ ਕੀਮਤ ਨੂੰ ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ। ਇਸ ਕਰਕੇ ਸਾਡੀ ਇਹਦੇ ਤੇ ਸਾਡੀ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਹੈ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ, ਉਹਨਾਂ ਦੀਆਂ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ, ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਰਵਾਈ ਕੰਪਨੀ ਨਹੀਂ ਕਰੂ।
ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ, ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ, ਉਹਨਾਂ ਦੀ ਕੀਮਤਾਂ ਤੇ ਤੁਹਾਡੇ ਤਸੱਲੀ ਨਹੀਂ, ਤੁਸੀਂ ਉਹ ਜ਼ਮੀਨਾਂ ਜਬਰੀ 21 ਤਰੀਕ ਨੂੰ ਤੁਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨ ਆ ਗਏ, ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ। ਇਸ ਕਰਕੇ ਕੱਲ ਅਸੀਂ ਇਹਦੇ ਵਿਰੋਧ ਚ ਆਏ, ਜਿਹਦੇ 'ਚ ਲਾਠੀ ਚਾਰਜ ਹੋਇਆ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ। ਉਹਦੇ ਸਬੰਧ 'ਚ ਅਸੀਂ 1.5 ਘੰਟਾ, 2 ਘੰਟੇ, 3 ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ। ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ, ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੀ ਕੀਮਤ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਇੱਥੇ ਕੰਮ ਨਹੀਂ ਚੱਲਣਾ ਚਾਹੀਦਾ।
ਆਖਿਰਕਾਰ ਮੀਟਿੰਗ ਦੇ ਵਿੱਚ ਕੀ ਫੈਸਲਾ?
ਇਸ ਗੱਲ ਤੇ ਉਹ ਐਗਰੀ ਹੋਏ ਆ ਵੀ ਠੀਕ ਹੈ, ਤੁਸੀਂ ਸਾਨੂੰ ਸਹਿਯੋਗ ਦਿਓ। 5 ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ। ਓਨਾ ਚਿਰ ਸਾਡੀ ਟੀਮ ਹੈ ਜਿਹੜੀ ਜ਼ਿਲ੍ਹਾ ਟੀਮ, ਉਹਨਾਂ ਨੂੰ ਸਹਿਯੋਗ ਦੇਊਗੀ।
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਰਵੱਈਆ
ਕਮੇਟੀ, ਸਾਡੀ ਕਮੇਟੀ ਹੈ ਜੀ ਜਿਹੜੀ ਜ਼ਿਲ੍ਹਾ ਕਮੇਟੀ, ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ। ਉਹਦੇ ਕੋਲ ਸਾਰੇ ਦਸਤਾਵੇਜ਼ ਨੇ ਜਿਹਦੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਨੇ ਪੈਸੇ ਨਹੀਂ ਚੱਕੇ ਜੀ।
ਜੀ
ਆਹ ਦੇਖੋ, ਆਹ ਦਸਤਾਵੇਜ਼ ਹੈ। ਇਹਨਾਂ ਨੇ ਆਹ ਚਾਹਲ ਪਰਿਵਾਰ ਦੇ ਮੇਰੇ ਖਿਆਲ 40 ਘਰ ਨੇ, ਉਹਨਾਂ ਦੇ ਘਰਾਂ ਦੇ ਜਿਹੜੇ ਮਤਲਬ ਸ਼ੇਰਗੜ੍ਹ ਦੇ ਕਿੰਨੇ ਪਰਿਵਾਰ ਨੇ, ਉਹਨਾਂ ਨੇ ਪੈਸੇ ਨਹੀਂ ਚੱਕੇ ਜਿਹਨੇ ਤੁਸੀਂ ਕਹੋ ਕਿ ਪੈਸੇ ਚੱਕ ਲਏ।
ਜੀ ਜੀ
ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਸ਼ਾਰਟ ਆਊਟ ਹੋਣਗੀਆਂ, ਉਹ ਤੋਂ ਬਾਅਦ ਕੋਈ ਫੈਸਲਾ।
ਜੀ।
ਪ੍ਰਸ਼ਾਸਨ ਦਾ ਰਵੱਈਆ ਕਿਹੋ ਜਿਹਾ ਸੀਗਾ ਜੀ, ਜਿਵੇਂ ਕੱਲ ਬੜੀ ਸਖਤੀ ਨਾਲ ਪੇਸ਼ ਆਏ ਸੀਗੇ?
ਦੇਖੋ, ਪ੍ਰਸ਼ਾਸਨ ਦਾ ਰਵੱਈਆ ਤਾਂ ਜੀ ਇਹੋ ਜਿਹਾ ਤਾਂ ਗੱਲਬਾਤ ਦੇ ਵਿੱਚ ਤਾਂ ਠੀਕ ਹੀ ਹੁੰਦਾ ਸਭ ਦਾ ਰਵੱਈਆ।
ਅੱਛਾ।
ਫਿਰ ਉਹਨਾਂ ਨੇ ਆਪਦੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਨੇ ਵੀ ਕੀਤੀਆਂ, ਅਸੀਂ ਵੀ ਆਪਦੀਆਂ ਕੀਤੀਆਂ।
ਸਹਿਮਤੀ।
ਕੌੜੀ ਕਸਾਲੀ ਗੱਲ ਕੋਈ ਨਹੀਂ ਹੋਈ ਨਹੀਂ।
ਅੱਛਾ, ਸਹਿਮਤੀ ਜਿਹੜੀ ਹੈ ਉਹ 48 ਤੇ 72 ਲੱਖ ਦੇ ਵਿੱਚ ਬਣੀ ਹੋਈ ਸੀ ਜਿਹੜੇ ਪੇਡ ਸੀ।
ਦੇਖੋ, ਅਜੇ ਲੱਖ ਦਾ 48 ਦਾ ਨਹੀਂ, ਆਪਣਾ ਅਗਲੇ ਪਿੰਡਾਂ ਦਾ ਤੇ ਪਿਛਲੇ ਪਿੰਡਾਂ ਦੇ ਵੇਰਵੇ ਦਾ, ਉਹਦੇ ਤਰੀਕੇਕਾਰ ਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ, ਕਿਵੇਂ ਕਿੱਥੋਂ ਹੋਣਗੀਆਂ, ਕਿਹੜੇ ਤਰੀਕਾ ਕੀ ਅਪਣਾਉਣਾ ਪਊਗਾ, ਉਹ ਸਾਰੀ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਦਾ ਸਹਿਯੋਗ।
ਜੀ।